ਪੰਜਾਬੀਓ, ਧਿਆਨ ਦੇ ਨਾਲ ਆਹ ਖਬਰ ਦੇਖੋ, ਕਿਤੇ ਤੁਹਾਡੇ ਇਲਾਕੇ ਦੇ ਵਿੱਚ ਤਾਂ ਅਜਿਹੇ ਲੋਕ ਨਹੀਂ ਘੁੰਮ ਰਹੇ ਜੋ ਕਿਸੇ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸਮਰਾਲਾ ਸ਼ਹਿਰ ਦੇ ਸੰਘਣੀ ਆਬਾਦੀ ਵਾਲੇ ਮੁਹੱਲੇ ਦੀਆਂ ਨੇ, ਜਿੱਥੇ ਕਿ ਰਾਤ ਦੇ ਸਮੇਂ ਦੋ ਅਣਪਛਾਤੇ ਘੁੰਮਦੇ ਦੇਖੇ ਗਏ, ਜੋ ਕਿ ਬਿਨਾਂ ਨੰਬਰ ਪਲੇਟ ਵਾਲੇ ਬਾਈਕ ਤੇ ਸਵਾਰ ਸਨ। ਉਹਨਾਂ ਦੇ ਵੱਲੋਂ ਕਰੀਬ 2 ਘੰਟੇ ਤੱਕ ਮੁਹੱਲੇ ਦੇ ਵਿੱਚ ਗੇੜੇ ਮਾਰੇ ਗਏ, ਪਰ ਮੌਕੇ ਤੇ ਫਿਰ ਲੋਕਾਂ ਨੇ ਉਹਨਾਂ ਨੂੰ ਕਾਬੂ ਕੀਤਾ ਤੇ ਮੁਹੱਲਾ ਵਾਸੀਆਂ ਦਾ ਇਹ ਕਹਿਣਾ ਹੈ ਕਿ ਇਹ ਲੁਟੇਰੇ ਨੇ ਜੋ ਕਿ ਇੱਥੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਪਹੁੰਚੇ ਸਨ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ, ਪਰ ਮੌਕੇ ਤੇ ਇੱਕ ਲੁਟੇਰਾ ਜਿਹੜਾ ਹੈ ਉਹ ਭੱਜਣ ਦੇ ਵਿੱਚ ਕਾਮਯਾਬ ਤੱਕ ਹੋਇਆ।
ਉਹ ਲਿਆ ਯਾਰ ਮੋਟਰਸਾਈਕਲ ਲੈ ਕੇ ਆ।
ਸਾਹਿਲ, ਤੂੰ ਬੋਲ ਪੂਰੀ ਗੱਲ, ਕੋਈ ਕਿਵੇਂ ਤੈਨੂੰ ਮਿਲੇ, ਕਿੱਥੋਂ ਮਿਲਿਆ ਦੱਸ, ਕਿੱਥੋਂ ਮਿਲਿਆ, ਕਿੱਥੋਂ ਮਿਲਿਆ?
ਮੈਂ ਪਹਿਲੇ ਮਹੱਲੇ ਪੜੋਦੀ ਰੋਡ ਤੇ ਪਹਿਲੇ ਮਹੱਲੇ 'ਚ ਸਮਾਨ ਦੇਣ ਆਇਆ ਸੀਗਾ। ਇਹ ਜੋ ਮੈਂ ਕੁੰਡਾ ਖੋਲ੍ਹਿਆ ਉਹਨਾਂ ਦੇ ਘਰ ਦਾ, ਮਹੱਲੇ ਦੇ ਬਾਹਰ ਫਿਰਦੇ ਪਏ ਸੀ ਮੂੰਹ ਢੱਕੀ, ਇਹ ਮੈਨੂੰ ਹੱਥ ਪਾਉਣ ਲੱਗੇ ਸੀਗੇ। ਮੈਂ ਇੱਕ ਵਾਰੀ ਚਾਬੀ ਕੱਢ ਕੇ ਆਪਣਾ ਅੰਦਰ ਹੋ ਗਿਆ।
ਕਿੰਨੇ ਬੰਦੇ ਸੀ ਇਹ?
ਇਹ ਦੋ ਬੰਦੇ ਸੀਗੇ ਜੀ।
ਮੂੰਹ ਲਪੇਟਿਆ ਹੋਇਆ ਸੀ?
ਹਾਂਜੀ।
ਇੱਕ ਭੱਜ ਗਿਆ ਹੁਣ?
ਇੱਕ ਭੱਜ ਗਏ ਜੀ।
ਇੱਕ ਭੱਜ ਗਿਆ।
ਹਾਂ, ਮੋਟਰਸਾਈਕਲ ਸੀ ਇਹਨਾਂ ਦੇ ਬੰਨ ਲਿਆ।
ਦੱਸਦਾ ਕਿੱਥੋਂ ਰਿਹਾ, ਕਿੱਥੋਂ ਰਹਿਣ ਵਾਲਾ?
ਇਹ ਕਹਿੰਦਾ ਮੈਂ ਲੁਧਿਆਣੇ ਦਾ ਰਹਿਣ ਵਾਲਾ ਜੀ। ਇਹ ਉਰੇ ਕਿਸੇ ਨੂੰ ਕਦੇ ਕਹਿੰਦਾ ਵਕੀਲ ਨੂੰ ਮਿਲਣਾ ਆ, ਕਦੇ ਕਹਿੰਦਾ ਪ੍ਰੈਸ ਰਿਪੋਰਟਰ ਨੂੰ ਮਿਲਣਾ ਆ।
ਪੁਲਿਸ ਨੂੰ ਕਰਤੀ?
ਪੁਲਿਸ ਨੂੰ ਫੋਨ ਤੈਨੂੰ ਘੰਟਾ ਹੋ ਗਿਆ ਪਰ ਹਾਲੇ ਤੱਕ ਨਹੀਂ ਪਹੁੰਚੀ।
ਨਹੀਂ ਪਹੁੰਚੀ?
ਨਹੀਂ, ਹਾਲੇ ਤੱਕ।
ਕੀ ਲਾਇਆ ਤੁਹਾਨੂੰ, ਕੀ ਕਰਨਾ, ਵਾਰਦਾਤ ਕਰਨਾ?
ਇਹ ਵਾਰਦਾਤ ਕਰਨ ਆਏ ਸੀਗੇ। ਇੱਕ ਦਿਨ ਪਹਿਲਾਂ ਵੀ ਉਰੇ ਬਾਹਰ ਵਾਰਦਾਤ ਹੋਈ ਹੈ ਪੁੜਦੀ ਰੋਡ ਤੇ, ਕਿਸੇ ਦੇ ਪੈਸੇ ਖੋਹ ਕੇ ਭੱਜ ਲਏ ਮੋਟਰਸਾਈਕਲ ਵਾਲੇ। ਇੱਕ ਦਿਨ ਪਹਿਲਾਂ ਵੀ।
ਕੀ ਨਾਮ ਹੈ ਜੀ ਤੁਹਾਡਾ, ਕੀ ਹੋਗਾ?
ਰਮਨ ਵਡੇਰਾ ਜੀ, ਮੈਂ ਪੰਜਾਬ ਯੂਥ ਪ੍ਰਧਾਨ ਸ਼ਿਵ ਸੈਨਾ।
ਪ੍ਰਧਾਨ ਜੀ, ਬੜੀ ਜਦੋਜਹਿਦ ਬਾਅਦ ਇੱਕ ਬੰਦਾ ਪਹਿਲਾਂ ਕਾਬੂ ਕੀਤਾ, ਇੱਕ ਹੁਣ ਕਾਬੂ ਕੀਤਾ, ਮਾਮਲਾ ਕੀ ਹੈ ਸਾਰਾ?
ਮਾਮਲਾ ਜੀ ਕੁਛ ਗੜਗਮਾਂਦਾ ਦਿਖਦਾ ਪਿਆ ਵਾ, ਕੁਛ ਸਮਝ ਨਹੀਂ ਲੱਗਦੀ ਕੀ ਮਾਮਲਾ ਵਾ। ਜਦ ਕਿ ਮੇਰੇ ਭਰਾ ਦਾ ਉੱਥੇ ਘਰ ਆ, ਜੋ ਜਿਹੜਾ ਦੂਜਾ ਫੜਿਆ ਜਿਹਨੇ ਟੋਬੇ ਛਾਲ ਮਾਰੀ ਆ, ਇਹਨੂੰ ਫੜਿਆ, ਇਹਨੂੰ ਅਸੀਂ ਪੁੱਛਿਆ ਸੀਗਾ, ਦੇਖ ਤੈਨੂੰ ਕੁੱਟਣਾ ਮਾਰਨਾ ਕਿਸੇ ਨੇ ਨਹੀਂਗਾ, ਤੂੰ ਇਹ ਦੱਸ ਤੈਨੂੰ ਭੇਜਿਆ ਕਿਹਨੇ ਆ। ਇਹ ਕਿਸੇ ਬੰਦੇ ਦਾ ਨਾਂ ਲੈਂਦਾ ਸੀ ਉੱਥੇ ਦੇ ਮੁੰਡੇ ਦਾ। ਇਹ ਕਹਿੰਦਾ ਜੀ ਮੈਨੂੰ ਉਹਨੇ ਕਿਹਾ ਸੀ ਆਹ ਘਰ ਦੇ ਬੰਦੇ ਬਾਹਰ ਨਿਕਲਣਗੇ, ਇਹਨਾਂ ਦੀ ਬਾਲੀਆਂ ਖੋਲੀ, ਇਹਦੀ ਬੁੜੀ ਇੱਥੇ ਫਿਰਦੀ ਆ, ਸੈਰ ਕਰਦੀ ਆ, ਬਾਲੀਆਂ ਖੋਲਿਓ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਆਹ ਗੱਲ ਕਿਉਂ ਕਹਿੰਦਾ ਪਿਆ ਵਾ। ਸਾਨੂੰ ਤਾਂ ਇਹੀ ਡਾਊਟ ਆ ਕਿ ਸਾਡਾ ਮੁੰਡਾ ਜਿਹੜਾ ਮੁਕੇਸ਼ ਆ, ਇਹਦੇ ਸੱਟਾਂ ਮਾਰਨ ਲਈ ਇਹ ਬੰਦੇ ਆਏ ਸੀਗੇ ਤੇ ਉਹ ਬੰਦੇ ਨੇ ਭੇਜੇ ਸੀਗੇ, ਇਹਦੀ ਰੈਕੀ ਹੋਈ ਸੀ, ਉਹੀ ਘਰ ਮੂਹਰੇ ਸਕੂਟਰੀ ਆਈ, ਉਹੀ ਟਾਈਮ 8:15 ਵਜੇ ਦੇ ਵਿੱਚ ਜਦੋਂ ਇਹ ਦੁਕਾਨ ਵਧਾ ਕੇ ਆਪਣੇ ਘਰ ਆਉਂਦੇ ਨੇ ਤੇ ਉਹ ਮੁੰਡੇ ਉਦੋਂ ਹੀ ਉਹਨੂੰ ਪੈਣ ਵਾਲੇ ਹੋ ਗਏ। ਇਹ ਜਿਹੜੀ ਗੱਲ ਇਹ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਹੀ ਮੰਨੇ ਆ ਕਿ ਅਸੀਂ ਐਂ ਕਰਨ, ਇਹ ਆਪਣਾ ਬਚਾਅ ਕਰਨ ਲਈ ਕਿ ਹੁਣ ਕਿ ਕੋਈ ਹੋਰ ਪੰਗਾ ਨਾ ਪੈ ਜਾਵੇ।
ਤੁਸੀਂ ਮੁਕੇਸ਼ ਦੀ ਗੱਲ ਕਰਦੇ ਹੋ, ਮੁਕੇਸ਼ ਕੌਣ?
ਮੁਕੇਸ਼ ਸ਼ਿਵ ਸੈਨਾ ਦਾ ਪ੍ਰਧਾਨ ਆ ਜੀ ਸਮਰਾਲੇ ਦਾ।
ਵੀ ਤੁਹਾਨੂੰ ਸ਼ੱਕ ਆ ਵੀ ਇਹ
ਇਹ ਹਿੰਦੂ ਲੀਡਰ ਹੋਣ ਕਰਕੇ ਅੱਜ ਕੱਲ੍ਹ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਹਿੰਦੂ ਲੀਡਰਾਂ ਤੇ ਹਮਲੇ ਹੋ ਰਹੇ ਨੇ। ਮੈਨੂੰ ਪੂਰਾ ਸ਼ੱਕ ਨਹੀਂ, ਮੈਨੂੰ ਪੂਰਾ ਕਨਫਰਮ ਹੀ ਹੈ ਜੀ, ਇਹਦੇ ਇਸ ਮੁੰਡੇ ਤੇ ਅੱਜ ਸੱਟਾਂ ਵੱਜਣੀਆਂ ਸੀ, ਇਹ ਇਹਦੀ ਚੁਸਤੀ ਦਰੁਸਤੀ ਕਰਕੇ ਇਹਨਾਂ ਦਾ ਬਚਾਅ ਹੋ ਗਿਆ।
ਪ੍ਰਧਾਨ ਜੀ, ਦੋ ਬੰਦੇ ਕਾਬੂ ਕਰਕੇ ਤੁਸੀਂ ਪੁਲਿਸ ਨੂੰ ਦਿੱਤੇ, ਆਲਾ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿਸੇ ਨਾਲ?
ਆਲਾ ਅਧਿਕਾਰੀਆਂ ਨਾਲ ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਮੈਂ ਇਹਨੂੰ ਖੁਦ ਹੈਂਡਲ ਕਰੂੰਗਾ, ਮੈਂ ਖੁਦ ਦੇਖੂੰਗਾ। ਇਸ ਟਾਈਮ ਉਹਨਾਂ ਦੀ ਕਿਤੇ ਡਿਊਟੀ ਲੱਗੀ ਸੀ, ਉਹ ਗਏ ਹੋਏ ਸੀ। ਉਹਨਾਂ ਨੇ ਬਾਕੀ ਅਫਸਰ ਇੱਥੇ ਭੇਜੇ ਸੀ ਜਿਹੜੇ ਦੂਜੇ ਨੂੰ ਵੀ ਫੜ ਕੇ ਲੈ ਗਏ। ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਪੇਸ਼ ਕੀਤਾ ਵਾ, ਪੇਸ਼ ਕਰਾ ਕੇ ਅਸੀਂ ਇਹਨਾਂ ਨੂੰ ਥਾਣੇ ਪਹੁੰਚਵਾਤਾ ਵਾ।
ਕੀ ਲੱਗਦਾ ਵੀ ਕੌਣ ਹੋ ਸਕਦੇ ਨੇ ਮੁੰਡੇ?
ਇਹ ਤਾਂ ਜੀ ਹੁਣ ਇਹ ਪੁਲਿਸ ਹੀ ਕੱਢੂਗੀ। ਜਿੱਥੇ ਤੱਕ ਸਾਡਾ ਮਨ ਦਾ ਡਾਊਟ ਆ ਕਿ ਸਾਡੇ ਮੁੰਡੇ ਦੀ ਰੇਕੀ ਹੁੰਦੀ ਸੀ, ਇਹਦਾ ਕੋਈ ਵਾਧੂ ਘਾਟੂ ਨੁਕਸਾਨ ਹੋ ਸਕਦਾ।
ਮੁਹੱਲੇ ਦੇ ਵਿੱਚ ਦੇਖੇ ਗਏ ਨੇ ਦੋਵੇਂ ਮੁਲਾਜ਼ਮ?
ਹਾਂ, ਅੱਜ ਤੋਂ ਪਹਿਲਾਂ ਵੀ ਦੇਖੇ ਗਏ ਨੇ ਇਹ। ਉਹ ਆਪਣੇ ਮੂੰਹੋਂ ਮੰਨਦੇ ਨੇ ਕਿ ਅਸੀਂ 2 4 5 ਗੇੜੇ ਪਹਿਲਾਂ ਲਾਏ ਨੇ, ਸਾਨੂੰ ਮਿਲਿਆ ਨਹੀਂ। ਇਹ ਹੁਣ ਪੁਲਿਸ ਕੱਢੇਗੀ ਜੀ, ਪੁਲਿਸ ਵੈਰੀਫਾਈ ਕਰੇਗੀ, ਸਾਰਾ ਕੁਝ ਕਰੇਗੀ ਕਿ ਇਹ ਕੀ ਕਰਨ ਆਏ ਸੀ ਤੇ ਕਿਹੜੀ ਮਨਸ਼ਾ ਨਾਲ ਆਏ ਸੀ। ਜੈ ਸ਼੍ਰੀ ਰਾਮ।
ਤੇ ਉਧਰ ਦੂਜੇ ਪਾਸੇ ਇਸ ਘਟਨਾ ਬਾਰੇ ਸੂਚਨਾ ਮਿਲਣ ਤੇ ਇਲਾਕੇ ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ, ਮਾਮਲਾ ਦਰਜ ਕੀਤਾ ਜਾਂਦਾ ਹੈ ਤੇ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਵੀ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਕੀ ਕੁਝ ਕਹਿੰਦਾ ਹੋਇਆ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਨਜ਼ਰ ਆਇਆ ਹੈ, ਆਓ ਸੁਣਦੇ ਹਾਂ।
ਹਾਂਜੀ ਜੋਰਾ ਸਿੰਘ ਜੀ, ਤੁਸੀਂ ਲੈ ਕੇ ਚੱਲਿਓ, ਮੁਹੱਲੇ ਤੋਂ ਪਤਾ ਕੀਤਾ ਵੀ ਕੀਤਾ ਕੀ ਇਹਨੇ ਆ ਕੇ?
ਆ ਕੇ ਹੁਣ ਵੈਰੀਫਾਈ ਕਰਦੇ
ਨਹੀਂ, ਮਤਲਬ ਤੁਸੀਂ ਮੁਹੱਲੇ ਤੋਂ ਲੋਕਾਂ ਜੋ ਖੜੇ ਨੇ ਇੰਨੇ, ਵੀ ਕੀ ਚੱਕਰ ਹੈ, ਮਾਮਲਾ ਪਤਾ ਕੀਤਾ?
ਫੋਨ ਤੇ ਦੱਸਤਾ ਨਾ ਵੀ ਮੋਟਰਸਾਈਕਲ ਤੇ ਸੀਗੀ, ਟੇਪ ਲਾਈ ਨੰਬਰ ਤੇ, ਤੇ ਮੂੰਹ ਬੰਨਿਆ ਸੀ ਤੇ ਇੱਕ ਬੰਦੇ ਨੇ ਫੜ ਲਿਆ ਮੌਕੇ ਤੇ।
ਨਹੀਂ, ਦੋ ਫੜੇ ਸੀ ਪਹਿਲਾਂ?
ਹਾਂ, ਦੋ ਪਹਿਲਾਂ ਫੜੇ ਸੀ ਨਾ, ਤੇ ਇੱਕ ਹੁਣ ਥਾਣੇ ਲੈ ਕੇ ਚੱਲਦੇ ਆ ਨਾ, ਕੋਸ਼ਿਸ਼ ਕਰਾਂਗੇ ਆਪਣੇ ਪੇਸ਼ ਕਰਦੇ ਹਾਂ।
ਤਾਂ ਮੁਹੱਲੇ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਇਸ ਤੋਂ ਪਹਿਲਾਂ ਵੀ ਇਸ ਤਰੀਕੇ ਦੇ ਨਾਲ ਕਈ ਅਣਪਛਾਤੇ ਸਾਡੇ ਇਲਾਕੇ ਦੇ ਵਿੱਚ ਘੁੰਮਦੇ ਹੋਏ ਨਜ਼ਰ ਆਏ, ਪਰ ਜਦੋਂ ਅੱਜ ਇਹ ਲੁਟੇਰੇ ਸਾਡੇ ਮੁਹੱਲੇ ਦੇ ਵਿੱਚ ਗੇੜੇ ਮਾਰ ਰਹੇ ਸਨ ਤਾਂ ਅਸੀਂ ਪੁਲਿਸ ਨੂੰ ਫੋਨ ਕਰਕੇ ਸੂਚਨਾ ਦਿੱਤੀ, ਪਰ ਪੁਲਿਸ ਦੇਰੀ ਦੇ ਨਾਲ ਪਹੁੰਚੀ ਹੈ। ਤਾਂ ਇੱਕ ਪਾਸੇ ਤਾਂ ਬਦਮਾਸ਼ ਲੁਟੇਰੇ ਜਿਹੜੇ ਨੇ ਉਹ ਵਾਰਦਾਤਾਂ ਕਰਨ ਦੇ ਵਿੱਚ ਕਾਮਯਾਬ ਹੋ ਰਹੇ ਨੇ ਤੇ ਦੂਜੇ ਪਾਸੇ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੋ ਜਾਂਦੇ ਨੇ ਕਿ ਪੁਲਿਸ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਦਾ, ਇਸ ਕਰਕੇ ਇਹਨਾਂ ਦੇ ਹੌਸਲੇ ਜਿਹੜੇ ਨੇ ਹੋਰ ਵੀ ਬੁਲੰਦ ਹੋ ਜਾਂਦੇ ਨੇ। ਪਰ ਇਸ ਘਟਨਾ ਵਾਲੀ ਥਾਂ ਤੇ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਅਸੀਂ ਮਾਮਲੇ ਦੀ ਜਾਂਚ ਜਿਹੜੀ ਹੈ ਗੰਭੀਰਤਾ ਦੇ ਨਾਲ ਸ਼ੁਰੂ ਕਰ ਦਿੱਤੀ ਹੈ।